ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ, ਤੇ ਮੈਂ ਤੁਹਾਡਾ ਦੋਸਤ ਪ੍ਰਿੰਸ, ਤੇ ਅੱਜ ਆਪਾਂ ਇੱਕ ਗੱਲਬਾਤ ਕਰਾਂਗੇ ਜੀ। ਆਹ ਤੁਹਾਡੇ ਸਾਹਮਣੇ ਜਿਹੜੀ ਇੱਕ ਫੋਟੋ ਦਿਖ ਰਹੀ ਆ, ਝੋਨੇ ਦੇ ਕੁਛ ਕੁ ਰੋਗਾਂ ਦੀ ਫੋਟੋ ਹੈ ਇਹ, ਤੇ ਇਹਦੇ ਵਿੱਚ ਆਪਾਂ ਨੂੰ ਅੱਡ ਅੱਡ ਦਿਖਾਏ ਗਏ ਨੇ, ਕਿਵੇਂ ਕਿ ਆਹ ਤੁਸੀਂ ਦੇਖ ਸਕਦੇ ਹੋ। ਇਹਦੇ 'ਚ ਕੀ ਹੈ, ਆਪਣੇ ਸਭ ਤੋਂ ਪਹਿਲਾਂ ਤਾਂ ਹੈਗਾ ਜਿਹੜਾ ਸ਼ੀਥ ਬਲਾਈਟ। ਸ਼ੀਥ ਬਲਾਈਟ ਦਾ ਰੋਗ ਜਿਹੜਾ ਹੈਗਾ ਉਹ ਤੁਸੀਂ ਦੇਖ ਸਕਦੇ ਹੋ ਕਿੱਦਾਂ ਫੈਲਦਾ ਹੈਗਾ। ਉਹ ਤੋਂ ਬਾਅਦ ਆ ਗਿਆ ਆਪਣਾ ਜੀ ਬਲਾਸਟ। ਤਾਂ ਬਲਾਸਟ ਕੀ ਕੁਛ ਹੁੰਦਾ ਹੈਗਾ, ਤਾਂ ਬਲਾਸਟ 'ਚ ਵੀ ਆਪਾਂ ਨੂੰ ਦੇ ਰੱਖਿਆ ਹੁਣ ਕਿ ਬਲਾਸਟ 'ਚ ਕੀ ਹੈ। ਆਪਣੇ ਜਿਹੜੇ ਬਲਾਸਟ ਆਊਗਾ, ਲੀਫ ਬਲਾਸਟ ਹੋ ਗਿਆ, ਉਹ ਜਿਵੇਂ ਆਪਣਾ ਇਹ ਪੱਤੀਆਂ 'ਤੇ ਛੋਟੇ ਛੋਟੇ ਅੱਖਾਂ ਨੁਮਾ ਸੰਰਚਨਾ ਬਣੀ ਹੋਈ ਹੈ, ਤਾਂ ਇਹ ਇੱਦਾਂ ਬਲਾਸਟ ਆਉਂਦਾ ਹੈਗਾ ਜੀ। ਅਤੇ ਬਲਾਸਟ 'ਚ ਦੂਜਾ ਇਹ ਨੈਕ ਬਲਾਸਟ ਆ ਜਾਂਦਾ ਜੀ, ਜਿਵੇਂ ਇਹ ਚੀਜ਼ ਹੈਗੀ ਹੈ, ਤੁਸੀਂ ਦੇਖ ਸਕਦੇ ਹੋ, ਇਹਨੂੰ ਨੈਕ ਬਲਾਸਟ ਬੋਲਿਆ ਜਾਂਦਾ ਹੈਗਾ, ਠੀਕ ਹੈ ਜੀ। ਅਤੇ ਇਹ ਉਹ ਸਟੇਜ ਹੈਗੀ ਹੈ ਜਦੋਂ ਆਪਣੀ ਮੰਨ ਲਓ ਜਾਂ ਕਹੀਏ ਬੱਲੀ ਨਿਕਲ ਰਹੀ ਹੁੰਦੀ ਹੈ, ਅਤੇ ਉਦੋਂ ਉਹ ਸਾਰੀ ਬੱਲੀ ਸਾਰੀ ਦੀ ਸਾਰੀ ਸਾਰੀ ਖਰਾਬ ਹੋ ਕੇ ਨਿਕਲਦੀ ਆ, ਇਹ ਉਹ ਸਟੇਜ ਹੈਗੀ ਆ। ਅਤੇ ਇਹ ਆਪਣਾ ਆ ਗਿਆ ਜੀ, ਇਹ ਤੁਹਾਡਾ ਹੈਗਾ ਬੀ ਐਲ ਬੀ, ਜਿਹਦੇ 'ਚ ਕੀ ਹੈ, ਥੱਲੇ ਤੱਕ ਇਹ ਸਾਰਾ ਪੱਤਾ ਜਿਵੇਂ ਸੁੱਕ ਸੁੱਕਣਾ ਸਟਾਰਟ ਹੋ ਜਾਂਦਾ ਹੈਗਾ। ਅਤੇ ਇਹ ਚੀਜ਼ ਥੋੜ੍ਹਾ ਜਿਹਾ ਜਾਣਕਾਰੀ ਲਈ ਵੀਡੀਓ ਬਣਾਈ ਅੱਜ, ਤਾਂ ਧੰਨਵਾਦ ਜੀ ਸਾਰਿਆਂ ਦਾ।